ਅੱਜ ਹੁਣੇ-ਹੁਣੇ ਖਬਰ ਮਿਲੀ ਹੈ ਕਿ ਜਿਹੜੇ ਵੀ ਵਾਤਾਵਰਣ ਪ੍ਰੇਮੀ ਸਾਡੇ ਲੋਕ ਸਾਡੇ ਨੌਜਵਾਨ ਬੁੱਢੇ ਦਰਿਆ ਦੇ ਗੰਦੇ ਪਾਣੀ ਨੂੰ ਰੋਕਣ ਦੇ ਲਈ ਸਤਲੁਜ ਦੇ ਵਿੱਚ ਪੈਣ ਤੋਂ ਰੋਕਣ ਦੇ ਲਈ ਪ੍ਰੋਟੈਸਟ ਕਰ ਰਹੇ ਨੇ ਲਗਾਤਾਰ ਉਹਨਾਂ ਨੂੰ ਥਾ-ਥਾ ਦੇ ਉੱਤੇ ਡਿਟੇਨ ਕੀਤਾ ਜਾ ਰਿਹਾ ਹੈ ਕਈਆਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਹੈ ਤੇ ਮੈਨੂੰ ਪਤਾ ਲੱਗਿਆ ਕਿ ਲੁਧਿਆਣੇ ਦੇ ਸੀਪੀ ਮਾਨਯੋਗ ਕੁਲਦੀਪ ਸਿੰਘ ਚਾਹਲ ਜੀ ਇਹ ਕਹਿ ਰਹੇ ਨੇ ਕਿ ਲਾਂਡ ਆਰਡਰ ਤੋੜਨ ਨਹੀਂ ਦਿੱਤਾ ਜਾਏਗਾ ਮੈਂ ਪੁੱਛਣਾ ਚਾਹਣਾ ਸੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਲਗਾਤਾਰ ਇਸ ਗਲਤੀ ਦੁਹਾਈ ਦਿੰਨੇ ਹੋ ਕਿ ਕਿਸਾਨਾਂ ਨੇ ਵਾਤਾਵਰਣ ਪਲੂਟ ਕਰਤਾ ਜਦੋਂ ਕਿ ਸਿਰਫ 1% ਪੋਲੂਸ਼ਨ ਕਿਸਾਨਾਂ ਦੇ ਰਾਹੀਂ ਹੁੰਦਾ ਹੈ ਉਹਦੇ ਤੇ ਬਹੁਤ ਦੋਸ਼ਾਈ ਪਾਉਣੇ ਹੋ ਔਰ ਸੀਪੀ ਸਾਹਿਬ ਤੇਰੇ ਨੱਕ ਦੇ ਥੱਲੇ ਜਿੱਥੇ ਤੁਸੀਂ ਬੈਠੇ ਹੋ ਉੱਥੋਂ 2 ਕਿਲੋਮੀਟਰ ਦੀ ਦੂਰੀ ਵੀ ਨਹੀਂ ਜਿੱਥੇ ਇਹ ਸਾਰਾ ਲੁਧਿਆਣੇ ਦੀਆਂ ਫੈਕਟਰੀਆਂ ਦਾ ਗੰਦਾ ਪਾਣੀ ਦੁਬਾਰੇ ਕਰਨਾ ਪੱਣਾ ਸ਼ਹਿਰ ਕੋਲੋਂ ਤੁਮ ਇਹ ਇਸ ਪਾਣੀ ਨੂੰ ਸਾਡੇ ਸਤਲੋਜ ਦੇ ਪਾਣੀ ਨੂੰ ਲੋਕਾਂ ਨੇ ਜਿਹੜਾ ਪੂਰੀ ਮਾਲਵਾ ਬੈਲਟ ਦੇ ਲੋਕਾਂ ਨੂੰ ਜਿਹੜਾ ਪੀਣਾ ਹੈ ਉਹਨਾਂ ਲੋਕਾਂ ਨੂੰ ਪੀਣ ਲਈ ਗੰਦ ਪਿਆ ਰਹੇ ਆ ਲੋਕ ਜਿਹੜੇ ਉਹ ਤੋਂ ਤੁਹਾਨੂੰ ਨਹੀਂ ਦੱਸਦਾਗਾ ਵੀ ਇਹ ਇਹ ਲੈਂਡ ਆਰਡਰ ਦਾ ਮਸਲਾ ਬਣ ਬਣੂਗਾ ਕਿਸੇ ਦਿਨ ਲੋਕ ਇਹਦੇ ਤੇ ਅਖੀਰ ਇੱਕ ਦਿਨ ਰੌਲਾ ਪਾਉਣਗੇ ਪਿੱਟਣਗੇ ਲੋਕਾਂ ਨੂੰ ਬਿਮਾਰੀਆਂ ਵੰਡ ਰਹੇ ਹੋ ਇਹਦਾ ਮਤਲਬ ਤੁਸੀਂ ਭਾਈਵਾਲ ਹੋ ਇਹਦੇ ਵਿੱਚ ਲੋਕਾਂ ਨੂੰ ਬਿਮਾਰੀਆਂ ਵੰਡਣ ਦੇ ਵਿੱਚ ਅਰੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਇਹਨਾਂ ਜਿਹੜੇ ਨੌਜਵਾਨ ਡੇਟੇਨ ਕੀਤੇ ਇਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ ਸਰਕਾਰ ਰਿਹਾ ਕਰੇ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੇ ਔਰ ਇਹ ਗੰਦੇ ਪਾਣੀ ਨੂੰ ਪੈਣ ਤੋਂ ਰੋਕਣਾ ਬਚਾਹੀਦਾ ਸਰਕਾਰ ਨੂੰ ਔਰ ਜੇ ਅਜ ਸਰਕਾਰ ਉਹਨਾਂ ਦਾ ਸ਼ੈਲਟਰ ਬਣੀ ਹੋਈ ਹੈ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਤੁਸੀਂ ਉਹ ਗੰਦੇ ਪਾਣੀ ਨੂੰ ਪਾਉਣ ਵਾਲਿਆਂ ਦੀ ਮਦਦ ਕਰਕੇ ਰਾਖੀ ਕਰਕੇ ਉਹਨਾਂ ਦੀ ਉਹਨਾਂ ਨੂੰ ਹਲਾਸ਼ੇਰੀ ਦੇ ਰਹੇ ਹੋ ਕਿ ਪਾਣੀ ਨੂੰ ਹੋਰ ਗੰਦਾ ਕਰੋ ਔਰ ਆਪਣੇ ਆਪ ਨੂੰ ਪੰਜਾਬ ਦੇ ਵਾਤਾਵਰਣ ਪ੍ਰੇਮੀ ਦੇ ਤੌਰ ਤੇ ਉੱਤੇ ਪੇਸ਼ ਕਰਦੇ ਹਾਂ ਔਰ ਇਹ برداشت ਨਹੀਂ ਕੀਤਾ ਜਾ ਸਕਦਾ ਦੇਸ਼ਕ ਸਾਡੀ ਜਥੇਬੰਦੀ ਤੇ ਮੇਰਾ ਸਾਰੇ ਦਾ ਸਾਰਾ ਫੋਰਮ ਐ ਇਸ ਵੇਲੇ ਖਨੌਰੀ ਬਾਰਡਰ ਦੇ ਉੱਤੇ ਅਸੀਂ ਕੇਂਦਰ ਦੀਆਂ ਲੜਾਈਆਂ ਨਾਲ ਜੂਝ ਰਹੇ ਹਾਂ ਪਰ ਇਹ ਨਾ ਸੋਚਿਓ ਕਿ ਇਸ ਅੰਦੋਲਨ ਦਾ ਅਸੀਂ ਸਾਥੀ ਨਹੀਂ ਹਾਂ ਅਸੀਂ ਇਸ ਅੰਦੋਲਨ ਦੇ ਸਾਥੀ ਹਾਂ ਅਗਰ ਇਸ ਨੌਜਵਾਨਾਂ ਦੇ ਵਿੱਚੋਂ ਕਿਸੇ ਨੂੰ ਵੀ ਇਸੇ ਤਰ੍ਹਾਂ ਦਾ ਵੀ ਤੁਸੀਂ ਗ੍ਰਿਫਤਾਰ ਕਰਕੇ ਕਿਸੇ ਤਰ੍ਹਾਂ ਦੀ ਕੋਈ ਗਲਤ ਹਰਕਤ ਕਰੋਗੇ ਤਾਂ ਸਾਡੀ ਜਥੇਬੰਦੀਆਂ ਸਾਰਿਆਂ ਦੀਆਂ ਸਾਰੀਆਂ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਮੈਦਾਨ 'ਚ ਉਤਰਨਗੀਆਂ ਦੇਖਾਂਗੇ ਬਲਾ ਫਿਰ ਤੁਸੀਂ ਕੀ ਕਰਦੇ ਹੋ ਤੁਹਾਡੇ ਘਰਾਂ ਦੇ ਘਰਾਓ ਕਰਨੇ ਪੈਣਗੇ ਸਾਨੂੰ ਜਿਸੀ ਲੋਕਾਂ ਦਾ ਜਿਹੜਾ ਗੰਦ ਪਾਉਣ ਵਾਲੇ ਲੋਕਾਂ ਦੀ ਸਪੋਰਟ ਕਰਦੇ ਹੋ ਇਹ ਪੰਜਾਬ ਦੀ ਸਰਕਾਰ ਆ ਕੋਈ ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਬਹੁਤ-ਬਹੁਤ ਧੰਨਵਾਦ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਹਮਲਾ ਮਾਰੋ ਇਹਨੂੰ ਰੋਕਣਾ ਚਾਹੀਦਾ ਰੁੱਕੋ ਵੇਣੋ